ਭਗਵਾਨਤਮਾਨ ਜੀ ਮੈਂ ਤੁਹਾਨੂੰ ਇੱਕ ਕੱਲ ਦੱਸਦਿਆਂ ਵਾਪਿਆ ਰਾਹ ਪਿਆ ਤੇ ਵਾਪਿਆ ਜਾਣੂ ਤੂੰ ਮੇਰੇ ਨਾਲ ਬੜਾ ਮੰਨ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਰੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਥੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ हट ਜੂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੀ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾ ਦਿੱਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਂਜਰੀਵਾਲ ਸਾਫ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਹੈ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਜਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਐਦ ਕੀ ਨਾ ਭੱਜਣ ਦੇ ਜੇ ਲੋੜ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡੈਪਟੀ ਸੀਆ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਇਸ ਲਈ ਇਹ ਬੇਨਤੀ ਜ਼ਰੂਰ ਆ ਅਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਫ ਆਈ ਆਰਟੀ ਬਣਨੀ ਨਾ ਤਾਂ ਮੁੱਖ ਹੀ ਭਗਵੰਤ ਮਾਨ ਕਹਿੰਦਾ ਜੇ ਵਾਕੇ ਲੱਤਾਂ 'ਚ ਜਾ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕੀ ਨੋ ਦਾ ਬਲਤੇਜ ਪੰਨੂ। ਹਾਂ ਉਹੀ। ਉਹਦੇ ਕਰ ਦਿਆਂਗੇ ਸੈਟ ਟੈਂਡ ਕੀ। ਇੱਕ ਆ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਹਦੇ ਲਈ ਪੁਲਸ ਨੂੰ ਤੁਸੀਂ? ਜਦੋਂ ਮਜੀਠੀਆ ਬਾਤ ਬੋਲੂ ਸਵੇਰੇ ਸੰਮਨ ਮੈਂ ਤਾਂ ਕੇਜਰੀ ਹਾਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਥ ਲਾਂਗੇ ਮਸਲੀ ਦੇਖੋ 3 ਡੀਜੀਪੀ ਬਦਲ ਤੇ 10 ਤੇ ਪਰਚਾ ਦੇਣ ਅੰਦਰ ਰੱਖਣ ਵਾਸਤੇ 3 ਏਡੀਜੀਪੀ ਜੇਲ ਬਦਲ ਤੇ 3 ਸੁਪਰੀਟੈਂਡੈਂਟ ਬਦਲ ਤੇ ਫਿਰ 3 ਏਜੀ ਬਦਲ ਗਏ ਬੀਓ ਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਐਡੀਜੀਪੀ ਬਦਲ ਤੇ ਆ ਚੌਥੀ ਪੰਜਵੀਂ ਸੈੱਟ ਆ। ਹੋਰ ਕੀ ਹੋ ਰਿਹਾ ਪਾਉ? ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫੇਰ ਆਉ ਨਜ਼ਾਰਾ। ਇਹਨਾਂ ਤੋਂ ਕਿਉਂਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲਬਾਲ ਜਾਊਗਾ ਇਹਨੂੰ ਫੇਰ ਗੁੱਸਾ ਚੜ ਜਾਂਦਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜਿੱਠਾ ਹੀ ਆਉਂਦਾ। ਭਗਵੰਤ ਦੇ ਸੋਪਣੇ ਸਵੇਰੇ ਫੇਰ ਚੱਕ ਦੂ ਕੰਮ। ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂਛ ਤੇ ਧਰਨਾ। ਨਾ ਜਾਵੇ ਦੱਬ ਕੇ ਰੱਖੂ ਕਿੱਲੀ ਮੈਂ। ਮੈਂ ਤਾਂ ਚਾਹਨਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ। ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ। ਕਿਹਦੀ ਗੱਲ ਤੂੰ ਪਿਆਰ ਨਾਲ ਕਰਨੀ ਮਜੀਠੇ ਨਾਲ ਸਿੱਧੀ ਕਰਿਆ ਕਰ। ਕਾਹਦੇ ਨਹੀਂ ਘਬਰਾਉਣਾ। ਵੱਧ ਪਿਆਰ ਕਰੋ। ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ। ਗੁਰੂ ਚਰਨਾ ਚ ਸੀਸ ਨਵਾ ਕੇ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੇ ਚਰਨਾਚ ਨੱਥ ਮਸਤਕ ਤੇ ਗੁਰੂ ਦੀ ਇਸ ਸਾਜੀ ਨਿਵਾਜੀ ਸਾਜ ਸੰਗਤ ਦਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ। ਔਰ ਪੈਸ ਤੇ ਵੀਰਾਂ ਦਾ ਵੀ ਥੋੜਾ ਵੀ ਬਹੁਤ-ਬਹੁਤ ਧੰਨਵਾਦ। ਦੇਖੋ ਇਹ ਜਿਹੜਾ ਸਪਤਾਹ ਸ਼ਹੀਦੀ ਸਪਤਾਹ ਜਦੋਂ ਸਾਡੇ ਛੋਟੇ ਸਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ 'ਚ ਵੱਡੇ ਸਹਿਬਜ਼ਾਦਿਆਂ ਨੇ ਗੁਰੂ ਸਾਹਿਬ ਨੇ ਜੁਲਮ ਦੇ ਖਿਲਾਫ ਉਹ ਬਗਤ ਦੀ ਮਸਾਫਤ ਚਾਹ ਜੁਲਮ ਦਾ ਟੱਕਰਾ ਕਰਨਾ ਹੱਕ ਸੱਚ ਵਾਸਤੇ ਖਲੋਣਾ ਇਹ ਸਾਨੂੰ ਗੁਰਤੀ ਚ ਮਿਲਿਆ ਗੁਰੂ ਸਾਹਿਬ ਦਾ ਦਾਸ ਹੋਣ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੇ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲਿਟੀਕਲ ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਆ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਆ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਹ ਪਿਆ ਜਾਣੂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਬੋਲ ਇਨਸ਼ਾ ਅੱਲਾਹ ਸੱਯਾਕਾ ਤੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ। ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ। ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ हट ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ? ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਚਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਐਦਕੀ ਨਾ ਭੱਜਣ ਦੇਈ ਜੇ ਲੋੜ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡਿਪਟੀ ਸੀਐਮ ਮੰਤਰੀ ਸੰਜੀਤ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕਿਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਇਸਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ 'ਚ ਜਿਹਦੇ ਮੇਰੇ ਤੇ ਪਰਚਾ ਕੀਤਾ ਉਹ ਚਟੋਪਾਧਿਆ ਸਾਹਿਬ ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ ਰ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾ ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਔਰ ਅਖੀਰ ਚ ਇਹ ਹੋਇਆ ਕਿ ਔਨਰੇਬਲ ਸੁਪਰੀਮ ਕੋਰਟ ਨੇ ਇਹਦੇ ਚ ਨੋਟਿਸ ਲਿਆ இந்து ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਦਿਆਂ ਸਾਹਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ। ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਦੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਆ ਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਫਐਸਆਈਟੀ ਬਾਨੀ ਉਹਦਾ ਮੁਖੀ ਭਗਵੰਤ ਮਾਨ ਕਹਿੰਦਾ ਜੇ ਵਾਕਏ ਲੱਤਾਂ 'ਚ ਜਾਣ ਤੋ ਹੋਰ ਨਾ ਕੋ ਬਣਾ ਦੀ ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਸੇ ਹੋਰ ਨਹੀਂ ਆਉਣਾ ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕੀ ਨੋ ਦਾ ਬਲਤੇਜ ਪੰਨੂ ਹਾਂ ਉਹੀ ਉਹਦੇ ਕਰ ਦਿਆਂਗੇ ਸੈਟ ਟਿੰਡ ਜੀ ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਵੀਰ ਕਾਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਬਾਤ ਬੋਲੋ ਸਵੇਰੇ ਸੰਮਨ ਮੈਂ ਤਾਂ ਕੇਜਰੀ ਹਾਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾ ਕਰ ਆਪਾਂ ਜਿਠ ਲਾਂਗੇ ਮਸਲੀ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਬਤਾ ਚੱਲਦਾ ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸ਼ਹਿਬਜ਼ਾਦੇ ਵੱਡੇ ਸ਼ਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿਣਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪਹਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਸਕੀਓ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਆਠਾ ਆਠਾ ਵੱਜੂ ਤੇਰੀ ਅੱਲਾਹ ਅੱਲਾਹ ਤੁਸੀਂ ਨਸੋਦੀ ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਨਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਝ ਨਹੀਂ ਕਿਉਂਕਿ ਐਸਆਈਟੀ ਮੈਂ ਔਰ ਚਾਹੁੰਦਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਜੀ ਮੈਂ ਕਹਾ ਐਨਡੀਪੀਐਸ ਦਾ ਪਾਤ ਤੱਕ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜਾਨੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਹਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਮੈਰਿਸ ਦੇ ਡਰਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰ ਉੱਤੇ ਸਿਰ ਪੋਲਿਟਿਕਸ ਅੱਜ ਦੂਸਰੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਨੇਓ ਵਿਆਹ ਨੂੰ ਤਾਂ ਚਿਰ ਹੋ ਗਏ ਆ ਪਰਚੇ ਦੀ ਜਿਹੜਾ ਮੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਹਮਦਰਦੀ ਚਿਤਾਉਂਦਾ ਅਗਰ ਤੇ ਉਹਦਾ ਪੁੱਤਾ ਪਰਚਾ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰ ਸ਼ੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੋਈ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬ੍ਰੀਚ ਕੀਤੀ ਔਰ ਅਜ ਭੁਗਤ ਨਹੀਂ ਪੈ ਰਹੀ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵੱਈਆ ਕਿਦਾਂ ਦਾ ਦਿੰਦੀ ਮੀਡੀਆ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ